ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਪਾ ਦੇ ਯਾਰ, ਕਿਉਂ ਲਹੂ ਪੀਤਾ ਓਏ?
ਓਏ ਤੂੰ ਰਹਿਣ ਦੇ, ਮੈਂ ਤੈਨੂੰ ਕਹਿ ਨਾ ਰਹਿਣ ਦੇ।
ਰਹਿਣ ਦੇ ਯਾਰ, 2 ਘੰਟੇ ਹੋ ਗਏ ਖਪਾ ਖੂਨ ਹੋਈ ਜਾਂਦੇ ਆ ਯਾਰ।
ਖਪਾ ਖੂਨ।
ਭਾਈ ਡੰਡਾ ਪਾ ਦੇ ਡੰਡਾ। ਨਾਲ ਹੀ ਚੱਲੇਗਾ ਤੂੰ ਓਏ? ਨਾਲ ਹੀ ਚੱਲੇਗਾ?
ਇਹਦੀ ਬੁੰਡ ਦੇਣੀ ਨਾਲ ਜਾ ਕੇ ਥੱਲੇ ਦੇ ਦੇਗਾ ਤੂੰ ਤਾਂ।
ਉਹਦੇ ਥੱਲੇ ਨੂੰ ਜਵਾਕ ਬੈਠੇ ਡਿੱਕ ਟੇਪ ਸੁਣ ਲੂ।
ਡੱਕਿਆ ਤੂੰ ਫਿਰਦਾ ਹੈ। ਟੇਪ ਸੁਣੀ ਜਾਊ।
ਬਾਈ ਜੂ ਮਗਰਾਟ ਕਿਹੜਾ ਕਦਾ।
ਹਾਂ, ਹਾਂ।
ਨਾਲ ਕੋਈ ਲੋੜ ਪਈ ਐ ਚੀਜ਼ ਵਾਸਤੇ।
ਅੱਛਾ।
ਹੋਰ ਹੁਣ। ਆ ਜਾ ਭਾਈ, ਆ ਚੱਲ ਗਏ। ਚੰਗਾ ਭਾਈ ਫਿਰ। ਚਾਹ ਲਿਆਈ ਮਗਰ ਯਾਰ, ਕਿਉਂ ਐਵੇਂ ਉਹ ਕਰੀ ਜਾਂਦਾ?
ਚੱਲ ਆ ਜਾ, ਬਾਹਰ ਚ ਆ ਜਾ।
ਆ ਜਾ ਬਾਹਰ ਚ ਆ ਜਾ ਯਾਰ, ਜਲੂਸ ਇਹਨੂੰ ਕਹਿ ਦੇ ਯਾਰ।
ਜਲੂਸ ਕੱਢੋਗੇ ਤੂੰ ਉੱਥੇ ਚਾਰ
ਇਹਨੂੰ ਕਦੇ ਕਰੇ ਯਾਰ।
ਉੱਥੇ ਦੇਖ ਤੈਨੂੰ ਬਾਹੁੰਦੇ ਨੂੰ ਆਇਆ ਡਰਾਈਵਰ।
ਕੀ ਬਾਹੁੰਦੇ ਨੂੰ ਦੇਖੇਗਾ ਯਾਰ।
ਐ ਨਾ ਕਰਿਆ ਕਰੋ, ਤੁਹਾਡੀ ਰੋਜ਼ ਦੀ ਲੜਾਈ।
ਇਹ ਨਹੀਂ ਹਟਦਾ ਯਾਰ।
ਇਹ ਕਿਉਂ ਨਹੀਂ ਹਟਦਾ? ਤੂੰ ਵੀ ਐ ਹਟਦਾ, ਰਾਤ ਨੂੰ ਬਾਹੁਣ ਜਾਂਦੇ ਹੁੰਦੇ ਯਾਰ।
ਤੁਹਾਨੂੰ ਪਤਾ ਹੀ ਨਹੀਂ ਹੈ ਓਏ।
ਓ ਯਾਰ, ਮੇਰਾ ਪਿਓ ਕੁਝ ਖਾ ਕੇ ਮਰ ਜੂ ਯਾਰ, ਮੈਂ
ਖਾ ਕੇ ਮਰ ਜੂ ਤੇਰਾ ਪਿਓ, ਮੈਂ ਤੀਵੀਂ ਲੈ ਕੇ ਭੱਜਿਆ।
ਤੀਵੀਂ ਆ, ਤੀਵੀਂ ਤੇ ਵੱਧ ਹੈ।
ਨਹੀਂ, ਖਾ ਕੇ ਮਰ ਜੂ, ਮੈਂ ਕੋਈ ਮਾੜਾ ਕੰਮ ਕਰਿਆ ਓਏ? ਖਾ ਕੇ ਮਰ ਜੂ, ਨਾਲੇ ਹੋਰ ਪਰੇ ਹੋ ਜਾ ਯਾਰ।
ਓਏ ਓਏ, ਇਹ ਕੁਝ ਦੇਖਦਾ ਨਹੀਂ, ਦਿਲ ਪਤਲਾ ਉਹਦਾ।
ਆ ਪਤਲਾ ਤੇ ਲੈ ਜਾ, ਕੁਛ ਦੇਖ ਰਿਹਾ, ਮੈਂ ਨੰਗਾ ਬੈਠਾ।
ਨੰਗਾ ਬੈਠਾ, ਆਪਦੀ ਭਕਾਈ ਮਾਰੀ ਜਾਂਦਾ ਯਾਰ।
ਚੱਲ ਆ ਜਾ ਭਾਈ, ਚੱਲ ਗਏ ਯਾਰ।
ਮੈਂ ਨਹੀਂ ਜਾਂਦਾ ਭਰਾਵਾ।
ਨਾ ਯਾ ਭੈਣ ਦਾ ਫੁੱਦਾ ਯਾਰ। ਮੈਂ ਜਬਾਰਿਆਂ ਤੇ ਮਰੂ, ਤੇਰਾ ਇੱਥੇ ਤੇ ਚੜ੍ਹ ਜਾਂਦਾ ਹੁੰਦਾ।
ਤੇ ਚੜ੍ਹ ਜਾਂਦਾ ਹੁੰਦਾ।
ਆ ਜਾ, ਆ ਜਾ, ਚੱਲ ਕੇ ਟੇਪ ਸੁਣਾਊਂ।
ਮੈਂ ਤਾਂ ਭਾਪੇ ਨਾਲ ਆਊਂ।
ਭਾਪੇ ਦਾ ਲੰਨ ਚੁੰਗ ਲਾ, ਭਾਪੇ ਨਾਲ ਆਊਂ।
ਮਰੀ ਜਾਣਾ, ਕੀ ਚੁੰਗ ਫਿਰ ਇਹ ਕੀ ਗੱਲ ਕਹਿਣਾ ਤੂੰ?
ਪਰੇ ਹੋ ਜਾ ਯਾਰ।
ਸਾਲਾ।
ਲਹੂ ਪੀ ਗਿਆ, 2 ਘੰਟੇ ਹੋ ਗਏ।
ਖੋਲ ਦੇ ਬਾਹਰ ਯਾਰ।
ਜਾਂਦਾ ਨਹੀਂ?
ਆ ਤਾਂ ਇੱਥੇ ਤਾਂ ਬਾਹਣਾ ਤੇਰੇ ਮਗਰ ਆ ਜਾਵਾਂ। ਆ ਘਰ ਵਾਲਾ ਬਾਹਰ ਨਹੀਂ ਬਾਹਣਾ।
ਆਹੋ।
ਫਿਰ ਦੇਖੀ ਤਾਂ ਤੇਰੇ ਮਗਰ ਹੀ ਆ ਜਾਊਂ।
ਚਾਹ ਲਿਆਈ ਓਏ। ਬਾਹਰ ਖੋਲ, ਬਾਹਰ, ਬਾਹਰ।
ਚਾਹ ਕਿ ਦਾਰੂ?
ਦਾਰੂ ਨਹੀਂ, ਚਾਹ ਪੀਵਾਂਗੇ ਹੁਣ ਤਾਂ।
ਮੈਂ ਨਹੀਂ ਖੋਲਦਾ ਬਾਹਰ।
ਬਾਹਰ ਤਾਂ ਖੋਲ ਦੇ ਤੇ। ਉਹ ਭੈਣ ਦਾ ਫੁੱਦਾ।
ਇੱਥੇ ਹੀ ਬਾਹਣਾ, ਇੱਥੇ ਹੀ।
ਇੱਥੇ ਹੀ ਬਾਹਾਂਗੇ।
ਦੋ ਦੂਜਾ।
ਨਾ, ਨਾ, ਇੱਥੇ ਘਰ ਕੋਲੇ। ਘਰ ਕੋਲੇ, ਘਰ ਕੋਲੇ।
ਓਏ, ਓਏ, ਇੱਥੇ ਬਾਹਣ ਤੋਂ ਵੀ ਲੜਦਾ ਯਾਰ।
ਉਹ ਤਾਂ ਕਮਰਾ ਜਿਹਾ ਐਵੇਂ ਦਿਮਾਗ 'ਚ ਫਰਕ ਆ।
ਹਾਂ, ਤੂੰ ਸਿਆਣਾ ਜਿਹੜਾ ਰਾਤ ਨੂੰ 11 ਵਜੇ ਉੱਠ ਕੇ ਤੁਰ ਪਿਆ। ਉਹ ਲਫੇੜਾ ਮਾਰੂ ਵੇਖਾਂ।
ਉੱਠ ਕੇ ਤੁਰ ਪਿਆ। ਚਲੋ ਜੀ ਬਾਹਣ।
ਬਸ ਨਸ਼ਾ ਹੋ ਗਿਆ, ਚੱਲ ਪਿਆ।
ਹਾਂ, ਆਪਦੇ ਘਰ ਦੇ ਤੋਂ ਨੀ ਦੇਖਦੇ ਰੇਛਾਂ ਦੀ ਉਹ ਕੂਆ ਹੋਊਗੀ।
ਹਾਂ, ਕੋਈ ਨਹੀਂ, ਇਹ ਬਾਈ ਖੜਾ ਹੈ। ਇਹਨੂੰ ਤਾਹਾਂ ਚੱਕ ਲੈ ਭੈਣ ਜਾਲਾ।
ਚੱਕ ਲੈ ਬਾਈ।
ਹਾਂ, ਚੱਕ ਲਿਆ।
ਚੱਕ ਲੈ ਬਈ, ਇੱਕ ਗੱਲ ਹੈ ਕੋਲ ਚੱਕ ਲੈ ਬਈ, ਭੈਣ ਦੀ ਡਾਂਗ ਦੇ।
ਹਾਂ।
ਆ ਜਾ ਭਾਈਆ ਓਏ।
ਆਉਣੇ ਆਉਣੇ, ਕੋਈ ਨੀ, ਦੋਨੀ ਆਉਣੇ ਅਸੀਂ।
ਤੇਰੇ ਮੰਗ ਰਹੀ ਅਸੀਂ।
ਹਾਂ।
ਅਜੇ ਤਵੀਆਂ ਨਾਲ ਤਾਂ ਵਾਹ ਕੇ ਗਏ ਆ ਯਾਰ, ਉਹੀ ਗੱਲ।
ਓਏ ਆਖਿਆ ਇਹਨੂੰ ਜਦੋਂ ਕੇਰਾਂ ਪਾਇਆ ਹੋਇਆ ਭਾਈ ਰਹਿਣ ਦੇ,
ਓਏ, ਉਹ ਗੱਲ ਸੁਣੀ, ਕਿਉਂ ਹਲ ਮਾਰਦਾ?
ਹਟਦਾ ਹੀ ਨਹੀਂ।
ਤਵੀਆਂ ਨਾਲ ਤਾਂ ਵਾਹਿਆ ਪਿਆ।
ਤੁਹਾਨੂੰ ਨੀ ਪਤਾ ਬਾਣ ਪੱਟਣਾ ਪੈਂਦਾ ਹੁੰਦਾ।
ਨਾ ਪੈਂਦਾ ਹੁੰਦਾ।
ਵਾਹ ਤੇਰੇ ਹਰਾ ਵੀ ਨਾ ਕੀ ਬਣਦਾ।
ਇਹ ਬਹੁਤ ਸਿਆਣਾ ਹੈ,
ਦੇਖਦੇ ਆ ਕਿਵੇਂ ਵਾਹੁੰਦਾ ਹੁਣ।
ਲੱਗ ਜੂ ਪਤਾ।
ਪਾਲਿਆ ਟੇਪ ਨਹੀਂ ਸੁਣਦਾ ਓਏ।
ਮੈਂ ਤਾਂ ਲੱਗਦਾ ਵਾਹੀ ਖੜਾ ਹੈ, ਕਿਵੇਂ ਹਲ ਗੜੋਈ ਜਾਂਦਾ ਬਾਹਲੇ ਯਾਰ।
ਦੇਖ ਦੇਖ ਹਲ ਲਾਉਂਦਾ, ਦੇਖ।
ਦੇਖੀ ਕਿਵੇਂ ਕਰਦਾ।
ਕਿਤੇ ਛੱਟ ਲੈ, ਕਿਤੇ ਚੱਕ ਲੈ, ਕਿਤੇ ਸਿੱਟ ਲੈ। ਬਹੁਤ ਸੋਹਣਾ ਵਾਹੁੰਦਾ ਹੈ। ਇਹਨੂੰ ਰੋਕ ਲੈ, ਮੈਂ ਤੈਨੂੰ ਦੱਸਤਾ, ਟਰੈਕਟਰ ਮਾਰੂ ਕਾਸੇ ਚ।
ਖੜ ਜਾ, ਹਜੇ ਨਹੀਂ ਹੋ, ਇੱਕ ਅੱਧਾ ਗੇੜਾ ਹੋਰ ਲਾਉਂ, ਪਤਾ ਲੱਗ ਜੂ ਇੱਕ ਅੱਧੇ ਗੇੜੇ ਚ।
ਹਾਂ, ਕਾਹਦਾ ਲਾਉਂ ਦੇਖ ਤਾਂ ਕਿਹੜਾ
ਹਜੇ ਖੜੇ ਖੜੇ ਆ ਹਜੇ, ਕੋਈ ਨਾ ਦੇਖਦੇ ਆ ਕੀ ਕਰਦਾ ਕੀ ਨਹੀਂ, ਪਤਾ ਲੱਗ ਜੂ
ਲੱਗੀ ਜਾਂਦਾ ਪਤਾ। ਅਰੇ ਆ ਹਜੇ। ਦੇਖ।
ਕਿਵੇਂ ਰੇਛਾਂ ਦਿੰਦਾ।
ਹਾਂ, ਓਏ ਰੋਕ ਲਾ ਓ ਟਰੈਕਟਰ ਰੋਕ।
ਪੂਰੇ ਨਾਲ ਬਾਲ
ਬਾਹਲਾ ਮੂਹਰੇ ਹੋਈ ਜਾਂਦੇ ਯਾਰ।
ਓਏ ਤੂੰ ਹਟ ਜਾ ਕਰ ਤੂੰ।
ਉਹ ਇੱਕ ਅੱਧਾ ਗੇੜਾ ਲਾ ਲੈ।
ਕੀ ਕਰੀ ਜਾਂਦੇ ਯਾਰ?
ਹਾਂ, ਨਾ ਐ ਵਾਹੁੰਦੇ ਹੁੰਦੇ ਆ, ਹੋਰ ਕਿਵੇਂ ਵਾਹੁੰਦਾ ਹੁੰਦਾ?
ਹੋਰ ਕਿਵੇਂ ਪੈਂਦਾ ਹੁੰਦਾ? ਹਜੇ ਤਾਂ ਪਹਿਲਾ ਕਿਹੜਾ ਪਹਿਲਾ
ਓਏ ਛਿੱਟ ਲੈ ਹਲ ਤੂੰ, ਹਿਸਾਬ ਨਾਲ ਲਾ ਕੋਈ ਸਾਲਾ ਹਿਸਾਬ ਦਾ
ਤੂੰ ਥਾਮ ਨਾਲ ਹੀ ਹੋਰ ਕਿਵੇਂ ਲਿਆਉ? ਹਜੇ ਤਾਂ ਹਰਾ ਪਾਉਣਾ।
ਓਏ ਟਰੈਕਟਰ ਤੋੜੇਗਾ ਤਾਂ ਇਹ ਯਾਰ ਆਇਆ ਆਹ ਸਕੰਜਾ ਲਾਈਏ ਨਾ ਇਹਦਾ।
ਲਾ ਪਾਉਣਾ। ਹਾਂ,
ਓਏ ਵੱਡਾ ਟਰੈਕਟਰ ਨਹੀਂ ਮੈਂ ਖਿੱਚਦਾ।
ਸਾਲਾ ਵੱਡੇ ਕਦਾ ਵੱਡਾ ਇਹ
ਜੋ ਤਵੀ ਜੋ ਤਵੀਆਂ
ਹਾਏ ਫਿਰ ਉਹੀ ਗੱਲ ਯਾਰ
ਵੱਡਾ ਟਰੈਕਟਰ।
ਜਦੋਂ ਤਵੀਆਂ ਨਾਲ ਬਾਇਆ ਪਿਆ, ਸਕੰਜਾ ਲਾਉਣ ਦੀ ਕੀ ਲੋੜ ਹੈ?
ਮਰੀ ਜਾਂਦੇ।
ਹਾਂ,
ਤੇ ਜਿਹੜਾ ਪਾਹਨ ਥੱਲੋਂ ਥੱਲੋਂ ਕੜਾ ਪੱਟਿਆ ਜਾਂਦਾ ਕੜਾ।
ਤੂੰ ਤੋਤੇ ਮਾਰਦੇ ਯਾਰ, ਤੂੰ ਤੋਤੇ ਮਾਰਨੇ
ਕੜਾ। ਉਲਟਵੇਂ ਪਾ ਲਿਆ।
ਓਏ ਅੱਗਾ ਡੂੰਘਾ ਤਾਂ ਕੀ ਹਲ ਬਹੁਤ ਹੁੰਦੇ ਆ।
ਉੱਚਾ ਬੰਦਾ ਵੀ ਜਿੰਦੇ ਕੋਈ ਲਿਫਟ ਬਣ, ਸਿਰ ਤੇ ਚੱਕ ਲੈ, ਸਿਰ ਤੇ ਚੱਕ ਲੈ, ਐ ਬਹੁੰਦੇ ਹੁੰਦੇ ਆ।
ਮੋੜ ਤੇ ਚੱਕਣੇ ਪੈਂਦੇ ਆ।
ਸਾਲਾ ਮੋੜਦਾ।
ਮੈਂ ਟੰਗ ਹੀ ਨਹੀਂ ਹੋਣ ਦਿੰਦਾ।
ਨਾ ਨਾ, ਦੱਸੀ ਜਾਂਦਾ ਵਿੱਚ।
ਅਸੀਂ ਇੱਥੇ ਹੀ ਖੜੇ ਹਾਂ, ਦੇਖਦੇ ਹਾਂ, ਪਤਾ ਲੱਗਦਾ ਕੀ ਗੱਲ ਆ।
ਉਹਦਾ ਦੇਖਦੇ ਤੁਸੀਂ ਘਰੇ ਜਾਓ।
ਇੱਕ ਕਿਹੜੇ ਤੂੰ ਛੇਕ ਮਾਰ ਲਾ ਤਾਂ ਟਰੈਕਟਰ ਚ।
ਅੱਡੂ ਪਹਿਲਾਂ ਕਦਾ ਛੇਕ ਜਰਾ ਜੱਟ
ਉਹ ਤੂੰ ਘਰੇ ਵਗ ਚੱਲ।
ਝੋਟੇ ਵਰਗਾ।
ਹਾਂ, ਇਹ ਝੋਟੇ ਵਰਗਾ ਤੋੜਨਾ ਹੈ।
ਮੈਂ ਤਾਂ ਬਾਹੂੰ ਜਰ।
ਮੈਂ ਵਾਹੁਣ ਨਹੀਂ ਦਿੰਦਾ।
ਤੂੰ ਕਾਹਦਾ ਨਹੀਂ ਵਾਹੁਣ ਦਿੰਦਾ?
ਮੈਂ ਮੂਹਰੇ ਪਾਉ ਲੰਮਾ।
ਲਿਆਉਣ ਦੇ, ਪਤਾ
ਲੈ ਕੇ ਮੂਹਰੇ ਪਾਉ ਜਰ।
ਕਾਹਦਾ ਜਿਹੜਾ ਤੂੰ ਹੀ ਆ, ਤੂੰ ਹੈ।
ਮਰੀ ਜੰਨਾ ਮੈਂ ਜਰ। ਇਹੋ ਜਿਹੇ ਚੱਕਰ ਬਣੇ ਸੀ ਸਾਰੇ ਤੋੜ ਤੇ।
ਅੱਛਾ।
ਮਰੀ ਜੰਨਾ।
ਹਾਂ।
ਚੱਲ ਯਾਰ, ਘਰੇ ਰਹਿਣ ਦੇ।
ਹਾਂ।
ਰਹਿਣ ਹੀ ਦੇ, ਛੱਡ ਖੜਾ।
ਕਾਹਦਾ ਰਹਿਣ ਦੇ ਯਾਰ? ਓ ਅਰੇ ਹੁਣਨਾ ਕਿ ਨਾ ਓਏ ਤੂੰ।
ਛੱਡ ਖੜਾ।
ਤੂੰ ਘਰੇ ਲੈ ਚੱਲ, ਟਰੈਕਟਰ ਚੰਗਾ ਰਹੇਗਾ।
ਮੈਂ ਤੇਰਾ ਪਿਓ ਹੀ ਉਂਗਲਾਂ ਲਾਈ ਜਾਂਦਾ।
ਅਰੇ ਚੱਲ ਚੱਲ।
ਉਹਦਾ ਚੱਲ ਯਾਰ।
ਮੈਂ ਮੂਹਰੇ ਲੰਮਾ ਪਾਉ।
ਲੈ ਯਾਰ, ਕਮਾਲ ਮੰਨ ਗਿਆ ਯਾਰ।
ਆ ਪਿਆ ਮੈਂ।
ਮੈਂ ਉੱਤੇ ਚੜ੍ਹਾ ਦੂੰ ਓਏ।
ਆਇਆ, ਚੜ੍ਹਾ ਦੇ।
ਕਿਉਂ ਯਾਰ, ਸੱਚੀ ਚੜ੍ਹਾ ਦੂੰ।
ਚੜ੍ਹਾ ਦਿੰਦੇ ਯਾਰ। ਹਾਂ।
ਆਇਆ ਫਿਰ ਉਹੀ ਗੱਲ
ਯਾਰ, ਪੁੱਤ ਵਰਗਾ ਟਰੈਕਟਰ ਹੈ, ਮਾਰ ਕੇ ਕੱਚ ਭੰਨ ਦੂੰ।
ਪੁੱਤ ਵਰਗਾ ਭੈਣ ਦੀ ਮੁੱਦੇ ਚ।
ਹਾਂ।
ਖੂਨ ਨਾਲ ਬਣਾਇਆ ਉਹਦੇ ਨਾਲ ਮਰੀ।
ਹਾਂ, ਮੈਨੂੰ ਪਤਾ ਨਾ ਮੈਂ ਕਿਵੇਂ ਲਿਆ ਇਹ, ਤੈਨੂੰ ਕੀ ਪਤਾ ਹੈ?
ਕਿਉਂ ਮੈਂ ਯਾਰ?
ਸਾਡੀ ਲੜਾਈ ਹੋਊ।
ਹਾਂ, ਹੋਊਗੀ ਲੜਾਈ।
ਐਵੇਂ ਤੂੰ ਸਾਡਾ ਕਲੇਸ਼ ਪਵਾਏਗਾ।
ਕਿਉਂ ਯਾਰ ਐਵੇਂ ਕਲੇਸ਼ ਕਰਦੇ ਹੁੰਦੇ?
ਕਾਹਦਾ ਕਲੇਸ਼?
ਅੱਧੀ ਰਾਤ ਯਾਰ।
ਹਾਂ, ਤੂੰ ਕਰਦਾ ਅੱਧੀ ਰਾਤ, ਤੇਰੇ ਬਾਹਣ ਯਾਦ ਆ ਗਿਆ। ਬਾਹਣ। ਰੱਖ ਕੇ ਦਾਰੂ ਦਾ ਤੂੰ ਬਾਹਣ ਵਾਹੁਣਾ ਹੈ।
ਇਹ ਤਾਂ ਕਾਹਦੀ ਦਾਰੂ ਵਾਲੀ ਗੱਲ ਹੈ ਯਾਰ?
ਹੈ ਕਿਉਂ ਨਹੀਂ?
ਦਾਰੂ ਵਾਲੀ ਗੱਲ ਹੀ ਹੈ ਸਾਰੀ।
ਅੰਨੇ ਨਾ ਹੱਲ ਆਏ ਯਾਰ।
ਸਕੰਜਾ ਲਾਇਆ।
ਸਾਰਾ ਸਕੰਜਾ ਲਾ ਤੇ ਤੇਰੇ ਟਰੈਕਟਰ ਦਾ ਰਾਟ ਪਾਈ ਜਾਂਦਾ।
ਝੋਟਾ ਟਰੈਕਟਰ ਨੂੰ।
ਸਾਲਾ ਝੋਟੇ ਦਾ।
ਬਾਹ ਉਹ ਤੇਰੇ।
ਨਾ ਝੋਟਾ ਫਿਰ ਤੋੜਨਾ।
ਤੜਕੇ ਨੂੰ ਪਾਣੀ ਕੱਢ ਦੂੰ ਬਾਹਣ ਤੋਂ।
ਕਾਹਦਾ ਪਾਣੀ ਕੱਢ ਦੇ? ਮੈਂ ਘਰੇ ਚੱਲ।
ਤਾਲ ਚ ਸਾਲਾ।
ਚੱਲ ਮੈਂ
ਮੈਂ ਲਿਆਉਣਾ ਫਿਰ।
ਲਿਆ।
ਘਰੇ ਚੱਲ।
ਚੱਲ ਤੂੰ ਲਿਆ ਫਿਰ, ਪਾਰ ਚ ਵੜਨਾ ਨਹੀਂ।
ਮੈਂ ਲੈ ਕੇ ਆਉਣਾ।
ਬਾਹਰ ਤੂੰ ਜਾ ਯਾਰ।
ਇਹ ਆਪੇ ਲਿਆ।
ਹਾਂ।
ਹੈਂ? ਬਾਹਰ ਕੇ ਮੈਂ ਤਾਂ ਕਹਿਣਾ ਯਾਰ।
ਬੋਲੋ ਭੱਜ ਕੇ ਮੈਂ।
ਚੱਲ ਆਪਾਂ ਨੂੰ ਕੀ ਆ ਯਾਰ, ਕੁਛ ਕਰ, ਆਪਾਂ ਇਦੂੰ ਬਾਅਦ ਬਹਿੰਦੇ ਵੀ ਨਹੀਂ, ਤੈਨੂੰ ਕਹਿ।
ਨਾ, ਪਹਿਲੇ ਖੂੰਜਾ ਲੈ ਚੱਲ ਮੇਰਾ।
ਤੇ ਮੈਂ ਬਹਿੰਦਾ ਨਹੀਂ, ਤੂੰ ਵਾਰ ਮਿੰਟਾਂ ਫਿਰ ਤੂੰ ਮਿੰਟਾਂ ਕਰੇਗਾ।
ਨਾ ਬੈਠੀ। ਕਰੇਗਾ
ਸਾਡਾ ਕਲੇਸ਼ ਪਵਾਏਗਾ।
ਇਹ ਮੈਂ ਚਲਾਉਂਦੇ ਨਹੀਂ ਤੂੰ ਬਾਅਦ।
ਲੈ ਲੈ।
ਲੈ ਜਾ।
ਬਾਹ ਲੈ ਫੜ।
ਨਾ ਚਲਾਵਾਂਗੇ ਜਰਾ।
ਨਸ਼ਾ ਖੇਡਾਂਗੇ, ਬਾਹ ਲਾਂਗੇ।
ਨਸ਼ਾ ਖੇਡਾਂਗੇ, ਮਰੀ ਜਾਂਦਾ। ਐਦੂੰ ਬਾਅਦ ਆਪਾਂ ਚਲਾਉਂਦੇ ਵੀ ਨਹੀਂ।
ਚਲਾਉਂਦੇ ਨਾ ਚਲਾਈਂ।
ਕੀ ਗੱਲ ਆ ਯਾਰ, ਤੇਰਾ ਇੱਕ ਦੀ ਲੋਕ ਬਾਅਦ ਮਿੰਟਾਂ ਕਰਦੇ ਮੇਰੀਆਂ, ਬਾਪਾ ਸਾਡਾ ਬਾਅਦ।
ਚਲਾਉਣਾ ਇਹ ਭੈਣ ਦੀ ਪੂਰੀ 20 ਲੰਨ ਤੁਰੇ ਫਿਰਦੇ ਆ।
20 ਲੰਨ ਤੁਰੇ ਫਿਰਦੇ ਆ, ਲੈ ਹੀ ਅੱਜ ਵੱਡਾ ਬਣਿਆ ਫਿਰਦਾ। ਵੱਲ ਮਰੀ ਜਿਹੜਾ ਕਿਉਂ ਮੈਂ 20 ਟਰੈਕਟਰ ਤੋੜ ਤੇ। ਪੁਰਾਣਾ ਚਲਾਉਣਾ ਮੈਂ ਕੀ ਅੱਜ ਦਾ?
ਹਾਂ, ਬਹੁਤ ਪੁਰਾਣਾ ਚਲਾਉ ਲਿਆ ਯਾਰ, ਹੁਣ ਤੂੰ ਕੀ ਦੇਖਦਾ ਹੈ? ਪ੍ਰੀਤੀ ਇਹਦੀ ਲੱਗ ਰਹੀ ਹੈ, ਮੈਨੂੰ ਤਾਂ ਲੱਗਦਾ ਹੈ।
ਉਹ ਚੱਲ।
ਚੱਲ ਯਾਰ, ਆਪਾਂ ਨਹੀਂ ਭਰਾਵਾ ਇਦੂੰ ਬਾਅਦ। ਆਪਦਾ ਆਪੇ ਬਾਹ ਲਿਓ ਕੱਦੂ ਕੁੱਦੂ, ਮੈਂ ਨਹੀਂ ਕਰਦਾ।
ਨਾ ਕਰੀਂ ਕੱਦੂ।
ਬਾਹਲਾ ਸਿਆਣਾ ਬਣਿਆ ਫਿਰਦਾ।
ਕੱਦੂ ਆਏ ਹੁਣ ਕਿਸੇ ਵੇਲੇ ਤਾਂ ਕਰਨੀ ਪਊ।
ਨਾ ਨਾ, ਮੈਂ ਨਹੀਂ, ਮੈਂ ਤਾਂ ਭੈਣ ਦਾ ਫੁੱਦਾ ਜਾਵੇ ਟਰੱਕਾਂ ਤੇ ਜਾਨਾ।
ਵਗ ਜੀਂ।
ਘਰੋਂ ਹੀ ਵਗ ਜਾਂਦੇ।
ਕਰਤੂਤ ਹੀ ਮਾੜੀ, ਟਰੱਕਾਂ ਤੇ ਜਾਣਾ।
ਹਾਂ, ਘਰੋਂ ਹੀ ਵਗ ਜਾਂਗੇ, ਹੋਰ ਕੀ ਆ ਫਿਰ। ਉਹਦੇ ਨਾਲ ਅੰਦਰ ਲਵਾ ਦੇ ਯਾਰ।
ਲਵਾ ਦੂੰ ਮੈਂ ਆਪੇ ਯਾਰ।
ਇੱਥੇ ਮਾਰੂ ਕਾਸੇ ਕੌਲੇ ਚ।
ਐਵੇਂ ਮਾਰੂ ਕਮਲਾ, ਉਹ ਤੇਰੇ ਨਾਲੋਂ ਸਿਆਣਾ ਹੈ। ਮਰੀ
ਕਿਹੜੇ ਲੁੱਟ ਪੁਲਿਸ ਚੜਾਉਂਦਾ ਭੈਣ ਦੀ ਫੁੱਦੀ ਆਲੂਆਂ ਦੇ ਪਰ ਮਾਰ ਕੇ ਤੂੰ ਲੈ ਜੇ ਪੱਟ ਕੇ। ਵਾਹ।
ਫਿਰ ਲੋਹ ਲਾ ਕੇ ਚੜਾਉਂਦਾ, ਸਿਆਣੀ ਗੱਲ ਹੀ ਹੈ ਕੋਈ।
ਲੋਹ ਨੇ ਪਹਿਲੇ ਹਾਈ ਚ ਜਾਂਦਾ ਭੈਣ ਪੋਤਾ।
ਹਾਂ,
ਦੇਖ ਲੋਡ ਕਰਦਾ।
ਚੀਰ ਦਾ ਕਾਹਦਾ ਖੇੜੋ?
ਨਸ਼ੇ ਨੂੰ।
ਵੱਡਾ ਟਰੈਕਟਰ, ਪਰਵਾਹ ਕੋਈ ਇਹਨੂੰ?
ਨਜ਼ਾਰਾ ਆ ਜੇ।
ਐਡੇ ਟਰੈਕਟਰ ਨੂੰ ਕਾਹਦੀ ਪਰਵਾਹ? ਮਰੀ ਜਾਨਾ ਮੈਂ। ਚੱਲ ਅੰਦਰ ਲਾ ਦਿਓ, ਡੋਰੇ ਪਾ ਦੇ ਦੋ ਤਿੰਨ।
ਪਾ ਦਾਂਗੇ।
ਨਾ ਨਾ, ਬਾਹੋ ਨਾ ਅੰਦਰ।
ਭੈਣ ਦਾ ਨਾ ਘਰੋਂ ਮਰ ਕੇ ਡੋਰੇ।
ਛੋਟੇ ਐ ਜੀਭਾਂ ਮਾਰ ਲੋ।
ਆ ਡੋਰੇ ਪਾਉਣ ਨੂੰ ਘਰੋਂ ਮਰ ਗਏ।
ਹਾਂ, ਜੀਭਾਂ ਮਾਰ ਲੋ, ਅੰਦਰ ਲਾ ਜਾਓ। ਵੀ ਕੋਈ ਚੱਕ ਬਰਾਨ ਨਾ ਹੋ ਜੇ, ਕੋਈ ਰੇਤਾ ਨਾ ਪੈ ਜੇ।
ਫਿਰ 12 ਵਜੇ ਉੱਠ ਕੇ ਵਾਹੁੰਦੇ ਹੁੰਦੇ ਆ ਵਾਹਣਾ।
ਲੌੜਾ ਵਾਹੁੰਦੇ ਹੁੰਦੇ ਆ 12 ਵਜੇ, ਲੋਕ ਹੀ ਵਾਹੁੰਦੇ ਆ। ਬਾਹਲੇ ਸਿਆਣੇ ਇਹ।
ਭਾਈ ਅੱਜ ਚੁੱਪ ਕਰ।
ਬੈਠੇ ਹੀ ਆ ਮੈਂ ਤਾਂ।
ਕੋਈ ਲੋੜ ਨਹੀਂ।
ਮੇਰੇ ਸਾਲੇ ਨੇ ਕਿੱਥੇ ਅੱਧੀ ਰਾਤ ਟਪਾਏ ਆ, ਕਿੱਥੇ ਲੱਗਿਆ ਕੱਢ ਕੇ ਟਰੈਕਟਰ ਨੂੰ। ਤਾਂ ਭੈਣ ਦੀ ਫੁੱਦੀ ਸਾਰਾ ਹੀ ਵਾਹਤਾ। ਉੱਤੇ ਕਦੇ ਬੈਠਿਆ ਨਹੀਂ, ਭੈਣ ਦੀ ਫੁੱਦੀ ਬਾਹੂਗਾ ਇਹ ਵਾਹਣ। ਚੱਕ ਕੇ ਚੱਲ ਪਿਆ। ਮਾਰ ਕਿਸੇ ਦਰਖਤ ਨੂੰ ਟਰੈਕਟਰ ਭੰਨ ਕੇ ਖੜਾ ਦੇਗਾ। ਤੇਰਾ ਕੀ ਜਾਊ?
ਓਏ ਅੱਗੀ ਕੱਢ ਦੇ।
ਆਓ। ਉਹ ਤੜਕੇ ਕੱਢ ਦਿਆਂਗੇ।
ਕੱਢ ਦੇ ਯਾਰ।
ਤੜਕੇ ਕੱਢ ਦਿਆਂਗੇ, ਇੱਥੇ ਲਾ ਦਿੰਦੇ ਆ ਯਾਰ। ਹੁਣ ਕਿਹੜਾ ਕੱਢੂਗਾ? ਆਹ ਤਾਂ ਬਾਹਣ।
ਪਾ ਦੇ ਡੋਰੇ, ਪਾ ਕੇ ਅੰਦਰ ਲਾ ਦਿਓ।
ਹਾਂ।
ਹਾਂ, ਕਿਉਂ ਕਿਸੇ ਦੇ ਲੋਕਾਂ ਦੇ ਕਾਹਨੂੰ ਟਰੈਕਟਰ ਆ, ਤੁਹਾਡੇ ਆ ਕੱਲਿਆਂ ਦੇ।
ਨਾ ਕੋਈ ਚੋਰੀ ਦਾ ਹੈ। ਚੋਰੀ ਦਾ ਕੋਈ
ਭੈਣ ਚੋਦ ਦੇ। ਅਕਲ ਹੀ ਹੈ ਨਹੀਂ। ਲੋਕ ਮਿੰਨਤਾਂ ਕਰਦੇ ਵੀ ਵੱਡਾ ਹੋਵੇ ਕੋਈ ਵਾਹੁਣ ਵਾਲਾ। ਇੱਥੇ ਚਲਾਉਣ ਹੀ ਨਹੀਂ ਦਿੰਦੇ ਲੈ, ਸਿਆਣੇ ਬਿਆਣੇ ਹੋ ਗਏ ਯਾਰ, ਗੱਲ ਆ ਕੋਈ? ਸੁਭਾਅ ਚ ਲਾ ਦਿਓ, ਸੁਭਾਅ ਚ ਗਾਹਾਂ।
ਕਾਹਦੀ ਸੁਭਾਅ ਚ ਲਾ ਦੇ, ਵੇਲੇ ਤੂੰ ਖਾਏਂਗਾ ਯਾਰ ਤਾਇਆ।
ਸਾਲੇ ਬਣੇ ਕਿੱਥੇ ਸਿਆਣੇ ਬਣੇ, ਬੱਗੀ ਚਾੜ੍ਹੀ ਐ, ਟਰੈਕਟਰ ਨਹੀਂ ਵਾਹੁਣ ਦੇ।
ਬੱਗੀ ਨਹੀਂ।
ਆ ਟਰੈਕਟਰ ਨਹੀਂ ਵਾਹੁਣ ਦਿੰਦੇ ਲੈ।
ਤੂੰ ਸੋਚ ਲੈਂਦਾ ਨਾ, ਤੇਰੀ ਤਾਂ ਬੱਗੀ ਨਹੀਂ।
ਸੋਚ ਲੈਂਦਾ, ਲੌੜਾ ਸੋਚ ਲੈਂਦਾ।
ਮੈਂ ਤੈਨੂੰ ਆਖੀ ਗਿਆ ਵੀ ਆਊਗਾ, ਆਊਗਾ।
ਆਊਗਾ ਭੈਣ ਦੀ ਫੁੱਦੀ, ਹੈਗਾ ਸੁਪਰਵਾਈਜ਼ਰ ਆ। ਸਾਲਾ ਲੰਬੜਦਾਰੀ ਲੰਗੜਾ ਜਾਈ ਨਹੀਂ ਗੱਲ ਕਰਨ ਦਿੰਦਾ ਲੈ।
ਭੈਣ ਜੱਲ ਇੰਨਾ ਖਾਨਾ ਮੈਂ ਇਹਨੂੰ ਬੁਰਕੀਆਂ ਨਾਲ ਵੀ ਤੜਕੇ ਨੂੰ ਖਾ ਜੂ ਭਾਈ, ਫਿਰ ਤਾਂ ਤੂੰ ਕਹਿ। ਮੈਂ ਭੈਣ ਜਾਂ ਨਾ, ਮੈਂ ਉਹਦਾ ਟਰੱਕਾਂ ਤੇ ਵਗ ਜੂ, ਮੈਨੂੰ ਕੀ ਲੋੜ ਆ। ਕਰੀ ਚਲੋ ਜਿਵੇਂ ਮਰਜ਼ੀ। ਕੀ ਟਰੈਕਟਰ ਦੀ ਗੱਲ ਆ, ਮੈਨੂੰ ਤਾਂ ਮੁੰਡੇ ਮਿੰਨਤਾਂ ਕਰਦੇ ਆ, ਮੱਖਣ ਹੋਰੀਂ ਬਾਬਾ ਸਾਡੇ ਨਾਲ ਵਹਾ ਦੇ, ਸਾਡੇ ਨਾਲ। ਤੋੜਾ ਕੋਈ ਟਰੈਕਟਰਾਂ ਦਾ। ਲੈ, ਇਹ ਨਵਾਂ ਟਰੈਕਟਰ ਤੋੜ ਦੇਗਾ, ਫਲਾਨਾ ਕਰ ਦੇਗਾ। ਭੈਣ ਦੇ ਲੰਨੋ, ਐਡੇ ਐਡੇ ਟਰੈਕਟਰ ਆਏ ਹੁੰਦੇ ਹੁੰਦੇ ਆ, ਇਹਦਾ ਕਿੰਨੀ ਬਾਹਲਾ ਮਸ਼ੀਨਰੀ, ਨਵਾਂ ਟਰੈਕਟਰ। ਤੂੰ ਭੈਣ ਚੋਦ ਹਲ ਲਾਏ ਹੁਣ ਥੱਲੇ ਪਾਣੀ ਕੱਢਦਾ ਫਿਰੇ।
ਅੱਛਾ, ਹਲਾਂ ਨਾਲ ਪਾਣੀ ਨਿਕਲਦਾ ਹੁੰਦਾ ਹੈ।
ਸੁਭਾਸ਼ ਚਲਾ ਦੇ ਕਿਤੇ ਕਣੀਆਂ ਆ ਜਾਣ।
ਹਾਂ, ਤੇ ਲਾਵਾਂਗੇ, ਕੋਈ ਚੋਰੀ ਦਾ ਹੈ?
ਚੋਰੀ ਦਾ ਕਿਉਂ ਕਦੇ ਟਰੈਕਟਰ ਦੇ ਕੇ ਕੀ ਗੱਲ ਆ?
ਅੱਛਾ।
ਕੀ ਤੂੰ ਮਗਰ ਮਗਰ ਫਿਰਦਾ?
ਜਾਣਾ ਨਹੀਂ।
ਬਸ ਓ ਬੰਤ ਸਿਆਂ, ਛੱਡਿਆ ਕਰ।
ਛੱਡਿਆ ਕਰ।
ਮਗਰ ਤਾਂ ਜਾਣੀ ਹੈ।
ਗੱਲਾਂ ਸਾਡੇ ਕੋਲੋਂ ਹੀ ਗਈਆਂ ਨੇ।
ਗਈਆਂ ਨੇ।
ਤੈਨੂੰ ਐਂ
ਕਿਉਂ ਮੈਂ ਬਾਹੋਂ ਜਾਣਦਾ, ਕਿਉਂ ਤੂੰ ਕਰਨੀ ਜਾਣ।
ਮੁੜ ਕੇ ਦੀ ਕਮਾਈ ਦਾ, ਕੋਈ ਚੋਰੀ ਦਾ ਨਹੀਂ, ਮੈਨੂੰ ਪਤਾ ਨਾ ਕਿਹੜੇ ਲੁੱਟ ਲਿਆ।
ਤੂੰ ਭੈਣ ਦੀ ਭੋਸੜੀ ਕੱਲੇ ਨੇ ਲੈਤਾ।
ਕੱਲੇ ਨੇ ਲੈਤਾ।
ਤੈਨੂੰ ਲੈਤਾ।
ਤੂੰ ਲੈਤਾ ਕਮਾਈ ਕਰਕੇ।
ਹਾਂ, ਤੈਨੂੰ ਤਾਂ ਗਊਸ਼ਾਲਾ ਵਾਲੇ ਟੋਕਨ ਤੋਂ ਨਿਕਲਿਆ ਸੀ ਨਾ ਭੈਣ ਦੀ ਭੋਸੜੀ ਵੀ ਤੇਰਾ ਕੱਲੇ ਦਾ ਇਹ।
ਕੱਲੇ, ਹਾਂ, ਹਿੱਸਾ ਤਾਂ ਬਰਾਬਰ ਹੈ ਆਪਣਾ।
ਹਾਂ।
ਹਾਂ।
ਤੇ ਬਰਾਬਰ ਹੈਗਾ ਹੀ ਹੈ ਜਦੋਂ ਬਾਹੀ ਆ, ਬਾਪੂ ਦਾ ਬਾਹਣਾ ਭਾਈ ਵੰਡ।
ਹਾਂ।
ਮਰੀ ਜਾਨਾ।
ਕੰਮ ਵੇਲੇ ਨਹੀਂ।
ਕੰਮ ਕਰੀ ਜਾਂਦੇ, ਕੰਮ ਹੀ ਕਰਦੇ ਸੀ ਹੁਣ। ਹੁਣ ਕੀ ਹੁਣ ਕੀ ਭੋਸੜੀ ਕਰਦੇ ਸੀ, ਕੰਮ ਹੀ ਕਰਦੇ।
ਕੰਮ ਦਿਨੇ ਕਰ ਲੈਂਦਾ ਯਾਰ।
ਕੀ ਭੋਜ ਹਿਸਾਬ ਨਾਲ ਬਿਲਕੁਲ।
ਵਾਹਣ ਵਾਹੁਣ ਹੀ ਗਿਆ ਸੀ।
ਨਾ ਫਿਰ ਦਿਨੇ ਕਰ ਲੈਂਦਾ ਕੰਮ, ਕੰਮ ਦਾ ਤੋੜਾ ਹੈ।
ਨਹੀਂ, ਰਾਤ ਨੂੰ ਮੈਂ ਦਿਨੇ ਤੂੰ ਕਿਹਾ, ਹਾਂ।
ਉੱਠੂ ਰਾਤ ਨੂੰ ਜਦੋਂ
ਸਰੀਰ ਰਾਤ ਨੂੰ
ਠੰਡ ਚ ਹੁੰਦਾ ਕੰਮ ਕਿ ਕਿਵੇਂ ਹੁੰਦਾ?
ਜਿਹੜੇ ਵਾਹਣ ਵਾਹੁਣ ਜਾਂਦੇ ਤਵੀਆਂ ਮਾਰੀਆਂ, ਉਹਦੇ ਰਾਤ ਨੂੰ 8 ਵਜੇ ਮੈਂ ਹਟਾਇਆ, ਮਹਾ ਰਹਿਣ ਦਿਓ ਨਾ।
ਵਧੀਆ ਹੈ।
ਉਧਰੋਂ
ਤੁਹਾਨੂੰ ਲੌੜਾ ਪਤਾ ਟਰੈਕਟਰ ਦਾ ਤੋੜਾ ਪਤਾ ਕਿੰਨਾ ਬਣ ਜਾਂਦਾ ਰਾਤ ਨੂੰ?
ਤੂੰ ਰਾਤ ਨੂੰ ਕਦੋਂ ਬਣ ਜਾਂਦਾ?
ਦੂਣਾ ਤੋੜਾ ਬਣ ਜਾਂਦਾ, ਮਰੀ ਜਾਂਦਾ।
ਆਪਦਾ ਤੋੜਾ
ਪਤਾ ਕਿੰਨਾ ਕੰਮ ਨਿਬੇੜਦੀ ਮਸ਼ੀਨਰੀ।
ਵਾਧਾ ਯਾਰ ਠੂਠੀ।
ਆਪਦਾ ਵਾਧਾ ਮਾਰਿਆ ਪੇਗ।
ਹਾਂ,
ਮਾਰੀ ਰੇਸ ਤੇ ਮੁੱਕੀ। ਕਿਹੜਾ ਕੋਈ ਜ਼ੋਰ ਲੱਗਦਾ ਹੈ?
ਮੁੱਕੀ ਮਾਰੀ ਤੇ ਤੋੜਾ ਟਰੈਕਟਰ ਕੰਮ ਨਿਬੇੜਦਾ ਰਾਤੇ ਰਾਤ।
ਮੇੜਨੇ ਕੰਮ ਜੋ ਦੁੱਗਣੀ ਰੇਸ ਤੇ ਵਾਹੁਣਾ ਹੈ।
ਵਾਹੁਣਾ ਦੁੱਗਣੀ ਰੇਸ ਤੇ, ਫੇਰ ਇਹਨੂੰ ਕੀ ਹੁੰਦਾ, ਐਡਾ ਲੋਹਾ ਇਹ।
ਹੁਣ ਕਹਾ ਫਿਰ ਇਹ ਤੋੜੀ ਜਾਓ ਇਹਨੂੰ।
ਤੋੜੀ ਜਾਓ ਬਸ।
ਤੰਗ ਤਾਂ ਨਹੀਂ ਕਰਨਾ ਯਾਰ।
ਹਾਂ।
ਤੰਗ ਨੂੰ ਜਵਾਕ ਡਿੱਗਦਾ ਦਾ। ਅਰੇ ਤੰਗ ਹੁੰਦਾ ਮਸ਼ੀਨਰੀ ਦਾ।
ਤੇ ਹੁੰਦੀ ਹੈ ਜੋ
ਭੈਣ ਜੱਲ ਨਾ ਥੀ ਜਿੱਡਾ ਟਰੈਕਟਰ ਤੂੰ ਵੱਡਾ ਹੋਰ ਕੀ ਭਾਲਦਾ।
ਹਾਂ। ਮੈਂ ਗੱਲ ਮੰਨਦਾ, ਵੱਡਾ ਤਾਂ ਹੈਗਾ, ਫਿਰ ਚਲਾਉਣ ਦਾ ਹਿਸਾਬ ਹੋਵੇ।
ਉਹ ਜਾਣਦੇ ਆ, ਉਹ ਤੂੰ ਜਾਣਦਾ, ਔਰ ਭੈਣ ਦੀ ਗਾਹਾਂ ਜੇ JCB ਦਾ ਸੁਪਰਵਾਈਜ਼ਰ ਰਿਹਾ ਨਾ ਵੀ ਤੂੰ ਸਾਰਾ ਜਾਣਦਾ।
ਜਾਣਦਾ ਹੀ ਹੈ। ਯਾਰ ਸਾਰੇ ਹੀ ਜਾਣਦਾ ਹੈ। ਤੈਨੂੰ ਗੇਅਰਾਂ ਦਾ ਨਹੀਂ ਪਤਾ ਟਰੈਕਟਰ ਦੇ, ਆ ਵੇ ਗੇਅਰ ਕਾਹਦੇ ਵਾਲਾ ਹੈ, ਕਾਹਦੇ ਵਾਲਾ ਹੈ।
ਆਪ ਹੀ
ਤੂੰ ਲੈ ਲੈ ਬੁੰਡ ਚ ਲੀਵਰ ਬਾਹ ਕੇ ਉੱਤੇ।
ਆਪ ਹੀ ਚਲਾਉਣ ਨੂੰ।
ਮੈਂ ਯਾਰ ਫਿਰ
ਕਾਹਨੂੰ ਯਾਰ।
ਦਾ ਮਾਰੂ ਮੈਂ ਸੱਚ।
ਮਾਰੇਗਾ।
ਆਪ ਹੀ ਚਲਾਉਣ ਨੂੰ ਵੱਡੇ ਬਣੇ ਰਹੇ ਨੇ, ਮੈਨੂੰ ਕਿਤੇ ਆਖਿਆ ਭਾਈ ਤੂੰ ਸਿੱਖ ਲੈ, ਸਿਖਾ ਲੈ।
ਗੇਅਰ ਪਾਉਣ ਸਿੱਖ ਪਹਿਲਾਂ ਤੂੰ ਤਾਂ ਭਾਈ।
ਕੀ ਗੇਅਰ ਪਾਉਣ ਸਿੱਖ, ਮਰੂ।
ਪਹਿਲੇ ਹਾਈ ਚ ਵਾਹ ਲੇਗਾ।
ਵਾਹ ਲਾਂਗੇ।
ਤੇ ਪਹਿਲੇ ਹਾਈ ਚ ਹੀ ਵਾਹੁੰਦੇ ਹੁੰਦੇ ਆ।
ਆਇਆ ਤੈਨੂੰ ਦੱਸਾਂ ਕਿੱਥੇ ਇਹ ਪਊ।
ਕੀ ਪਊ, ਕੀ ਪਊ?
ਲੀਵਰ ਵੀ ਗੇਅਰ, ਗੇਅਰ।
ਹਜੇ ਤੱਕ ਤਾਂ ਦੋਨੇ ਆਪ ਹੀ ਟਰੈਕਟਰ ਤੋਂ ਰੱਜੇ।
ਉਹ ਮੈਂ ਸਿਖਾਊਂਗਾ ਤੈਨੂੰ ਹੁਣ ਜਿੱਦੇ ਵਾਹਣ ਵਾਹਿਆ।
ਹਾਂ, ਇਸ ਕੇ ਇਹ ਨਹੀਂ ਫੜਾਉਂਦਾ ਤੈਨੂੰ, ਕਹੇ ਫੜਾਉਂਦਾ ਨਹੀਂ। ਅੱਲਾ ਜੇ ਤੈਨੂੰ ਫੜਾ ਦੇ।
ਫੜਾਊਂ। ਹਾਂ,
ਇਹ ਚੌੜੀ ਲੱਗਣਾ, ਜਾਨ ਨਿਕਲ ਜੇ ਟਰੈਕਟਰ ਨਾਲ।
ਰਾਹ ਚ ਲਈ ਚੱਲ।
ਆਹੋ, ਤੇਰੇ ਭਾਈ ਨੂੰ ਨੀ ਵਾਹੁਣ ਦਿੰਦਾ, ਤੈਨੂੰ ਕਹਾਂ ਕਿ ਹਾਂ।
ਭਾਈ ਦੇ ਲੱਛਣ ਦੇਣੇ ਬਾਹਲੇ ਭਾਈ। ਡੱਕ ਕੇ ਨਹੀਂ ਮੈਂ ਵਾਹੁਣ ਦਿੰਦਾ।
ਇਹ ਥੋੜੀ ਫੜਾਉਂਦਾ ਕਿਸੇ ਨੂੰ, ਕਮਲਾ ਹੋਇਆ ਉੱਤੇ ਲੰਮਾ ਪੇਸ਼ੀ ਟਰੈਕਟਰ ਤੇ।
ਡੱਕ ਕੇ ਨੀ। ਵਿਛੂ ਆ।
ਬੁੰਡ ਚ ਲੈ ਲੈ ਸਲੈਂਸਰ।
ਤੂੰ ਲੈ ਲੈ ਕਿ ਮੈਂ ਤੈਨੂੰ
ਕਿਉਂ ਭਕਾਈ ਮਾਰੀ ਜਾਂਦਾ ਯਾਰ ਤਾਇਆ?
ਰਾਤਾਂ ਨੂੰ ਮਗਰ ਤੂੰ ਚਾਹ ਲਿਆ ਮਗਰ ਉੱਥੇ ਬਾਅਦ ਗਏ।
ਹਾਂ, ਸਾਲਾ ਚਾਹ ਦਾ।
ਕਿਆ ਦਾਰੂ, ਪਹਿਲਾਂ ਦਾਰੂ ਪੀਤੇ ਫਿਰ ਚਾਹ ਲੈ ਕੀ
ਹਾਂ
ਲੌੜਾ ਲਿਆ
ਵੇਲ ਕਿਵੇਂ ਲੋਟ ਆ, ਫਿਰ ਆਖੂ ਮੈਂ ਬਿਮਾਰ ਹੋ ਗਿਆ।
ਹਾਂ,
ਭੈਣ ਦਾ ਫੁੱਦਾ ਜਾਓ ਬੋਲੀ ਜਾਓ।
ਤੂੰ ਜਾ ਕਾ ਪੈ ਜਾ।
ਪੈਣਾ ਮੈਂ ਤਾਂ ਐ ਮੈਂ ਰਾਤ
ਤੇ ਪਹਿਲੀ ਪੈ ਜਾਂਦਾ।
ਹਾਂ, ਪਹਿਲਾਂ ਪਹਿਲਾਂ ਕਿ ਜਿਹੜਾ ਇਹਨੇ ਠਿੱਠ ਕਰਨਾ ਸੀ।
ਪਈ ਸੀ ਕੰਮ ਤਾਂ ਕਰਨੇ ਹੀ ਆ, ਆਪਦਾ ਕੰਮ ਕਰਦੇ ਸੀ ਕਰਨੀ।
ਚੱਲ ਤਾਂ ਆ ਪਾਪਾ ਤੂੰ ਜਾ ਤੇ ਮੈਂ ਤਾਂ ਇੱਥੇ ਹੀ ਪੈਣਾ ਫਿਰ, ਇਹਦੇ ਕੋਲ ਹੀ ਪਊ,
ਆ ਜਾ। ਕਿੱਥੇ ਪੈ ਜਾ ਚੰਗਾ। ਰਾਤ ਨੂੰ ਨਾ ਕਿਤੇ ਫੇਰ ਟਰੈਕਟਰ ਲੈ ਜੇ, ਮੈਂ ਤੈਨੂੰ ਦੱਸਤਾ।
ਇੱਥੇ ਹੀ ਪੈ ਜਾਂਦਾ ਓਏ।
ਪਾਇਆ ਪਾਇਆ ਨਾਲ ਗੇਅਰ ਪਾਉਣਾ ਸਿਖਾਉ
ਕੀ ਕਿਉਂ ਰਪਣਾ ਸੀ ਮਰੀ ਜਾਂਦਾ ਯਾਰ।
ਹਾਂ।
ਟਰੈਕਟਰ ਦਾ।
ਨਾ ਹੁਣ ਲੋਟ ਹੈ
ਹਾਂ, ਤੂੰ ਸਿੱਟ ਲੈ ਲੀਵਰ ਹਲਾਂ ਵਾਲਾ।
ਨਾ, ਲੋਟ ਹੈ, ਖੜ ਗਿਆ ਨਾ ਹੁਣ।
ਲੌੜਾ ਖੜ ਗਿਆ ਹੈ ਨਹੀਂ, ਆਪਾਂ ਚਲਾਉਂਦੇ ਹੀ ਨਹੀਂ। ਹੁਣ
ਮੈਂ ਤੈਨੂੰ ਕਿਹਾ ਕਿ ਬੰਡ ਲਾ ਕੇ ਖੜ ਗਿਆ ਹੁਣ।
ਆਪਾਂ ਚਲਾਉਂਦੇ ਹੀ ਨਹੀਂ ਦੁਬਾਰਾ।
ਨਾ ਚਲਾਈ, ਕੀ ਚਲਾਉਣ ਵਾਲੇ ਦਾ ਘਾਟਾ, ਨਾ ਚਲਾਈ, ਚਲਾਉਣ ਵਾਲੇ ਦਾ ਕੋਈ ਘਾਟਾ ਨਹੀਂ।
ਮੈਨੂੰ ਕੀ ਲੋੜ ਆ ਯਾਰ। ਹਾਂ, ਬਾਹਰ ਬੁੰਡ ਦੇ ਲਿਓ, ਘਰੇ ਨਾ ਬਹਣ ਦਿਓ।
ਕੀ ਬਾਹਰ ਬੋਨੇ ਮਰੀ ਜਾਂਦਾ ਯਾਰ।
ਨਹੀਂ ਫਿਰ ਕਿ ਤੋੜਾ ਕਹਿਣਾ ਤੂੰ।
ਹਾਂ ਫੇਰ ਤੋੜਾ ਥੋੜੀ ਚਲਾਉਣ ਵਾਲੇ ਦਾ।
ਹਾਂ, ਤੋੜਾ ਤਾਂ ਕਾਸੇ ਵਾਲੇ ਨੇ ਵੀ।
ਜੇ ਨਾ ਚਲਾਊ ਮੈਂ ਚਲਾ ਲੂੰ, ਜੇ ਮੈਂ ਕਿਤੇ
ਹਾਂ, ਤੋੜਾ ਤਾਂ ਭੌਂਕਣ ਵਾਲੇ ਨੇ ਵੀ ਬਾਹਰ ਭੌਂਕੀ ਜਾਂਦੇ ਆ ਵਾਧੂ।
ਭੌਂਕੀ ਜਾਂਦੇ ਆ। ਬਹਿ ਜਾ ਕਰੋ ਟਿਕ ਕੇ,
ਪੱਖੇ ਲਾ ਲਾ, ਮੱਛਰ ਕਿੱਥੇ ਖਾਈ ਜਾਂਦਾ ਭੈਣ ਦੇ ਲੰਨ ਦਾ।
ਕੋਈ ਨਾ।
ਹੈਂ,
ਕਿ ਲਾਉਣਾ ਹੈ?
ਲਾ ਲੈਂਦੇ ਵਧੀਆ ਸੌਖੇ ਪੈ ਰਹਿੰਦੇ।
ਗਾਹਾਂ ਪੈ ਜਾਂਦੇ ਉਹ ਜਾ ਕੇ।
ਗਾਹਾਂ ਨੀ ਭਰਾਵਾ ਪੈਂਦੀ ਉੱਥੇ ਮੈਂ ਬੋਲੀ ਜਾਂਦਾ।
ਓਏ ਗੱਲ ਤਾਂ ਸੁਣ ਲੈ, ਮੇਰਾ ਪਿਓ ਤਾਂ ਅੰਦਰ ਪਿਆ ਏਸੀ 'ਚ, ਤੇ ਆਪਾਂ ਉਹ ਉਰੇ ਜੇ ਪੱਖਾ ਲੱਗ ਰਿਹਾ, ਉਹ ਉਹੀ ਚੱਲੀ ਜਾਂਦਾ ਖਾਲੀ ਉਹ।
ਨਾ ਭਰਾਵਾ ਉਰੇ ਐਵੇਂ ਯਾਰ ਉੱਥੇ ਗੜੀ ਜਾਊ, ਮੈਥੋਂ ਨੀ ਫਿਰ ਐਵੇਂ ਘਬਰਾਹਟ ਚ ਮੈਥੋਂ ਵੱਜੂ ਐਵੇਂ।
ਓਏ ਉੱਥੋਂ ਉੱਠ ਕੇ ਆਇਆ ਮੈਂ ਉਹੀ। ਓਏ ਨਹੀਂ ਬਾਈ ਤਾਂ ਮੈਂ ਕਹਿੰਦਾ ਉੱਥੇ ਵਗ ਚੱਲ।
ਓਏ ਭਾਈ ਨਾਲੇ ਕੁੱਤੀ ਫੜਾਂਗੇ, ਬੰਨ ਲਾਂਗੇ, ਪਹਿਲੇ ਕਤੂਰੇ ਲਵਾਂਗੇ, ਬੰਨ ਲਾਂਗੇ, ਨਵੇਂ ਦੁੱਧ ਹੋਈਗਾ।
ਕੀ ਕੁੱਤੀ ਫੜਿਆ ਮਰੀ ਜਾਂਦਾ, ਉਹ ਤਾਂ ਲੈ ਲਾਂਗੇ ਯਾਰ। ਐਂ ਕਰ, ਉੱਥੇ ਉਹੀ ਛੱਡ ਕੇ ਆਇਆ, ਪੱਖਾ ਉਹੀ ਚੱਲੀ ਜਾਂਦਾ।
ਹੈਂ, ਮੈਂ ਇੱਥੋਂ ਨੀ ਉੱਥੇ ਨੀਂਦ ਆਉਂਦੀ ਚੌਂਤਰੇ ਤੇ, ਇੱਥੇ ਲੋਟਾ
ਭੈਣ ਦਾ ਫੇਰ ਆ ਜਾਂਦਾ। ਹਾਂ ਇੱਥੇ ਇਧਰ ਅੰਦਰ ਇੱਥੇ ਲੋਟ ਲੋਟ।
ਨਹਾਉਣਾ ਧੋਣਾ ਉਹਦਾ ਪਿਸ਼ਾਬ ਕਰਨਾ ਸਾਰਾ ਕੋਲੇ ਆ।
ਹਾਂ ਕੋਲੇ ਆ, ਹੱਲਣਾ ਨਾ ਪਵੇ।
ਹੱਲਣਾ ਦਾ ਕੀ ਆ, ਤੂੰ ਹੱਲ ਪਾ ਜੇ ਹੱਲੇਗਾ ਤਾਂ
ਕੀ ਹੱਲੂ ਮਰੀ ਜਾਂਦਾ।
ਮੰਜੇ ਤੇ ਕਹਿਣਾ ਵੀ।
ਮੈਂ ਤਾਂ ਉੱਥੋਂ ਆਉਣਾ, ਇੱਥੇ ਉੱਥੋਂ ਇੱਥੇ ਚੱਲ ਕੇ ਆਉਣਾ ਪਿਸ਼ਾਬ ਕਰਨ, ਤੇ ਤੂੰ ਇੱਥੋਂ ਸਿੱਧਾ ਕੌਲੇ ਨਾਲ ਹੀ ਹੋ ਜਾਂਦਾ ਵੀ ਉੱਠਣਾ ਨਾ ਪਵੇ।
ਹੈਂ, ਆਈ ਚੱਲ ਆਪਾਂ ਤਾਂ ਇੱਥੇ ਹੀ। ਤੂੰ
ਐ ਨੀ ਪਤਾ ਸਿਆਲਾਂ 'ਚ ਤਾਂ ਡੱਬੇ 'ਚ ਹੀ ਕਰਨ ਲੱਗ ਜਾਂਦਾ, ਲੈ ਨਵੀਂ ਕੰਮ ਚਲਾਇਆ।
ਇਹ ਤੂੰ ਫੜ ਕੇ ਮਤਾ ਦੇ ਫਿਰ ਤਾਂ ਵਾਹੀ ਨਾਲ ਹੀ ਮੂੰਹ
ਉਹ ਬਹਿ ਜਾ ਕਰੋ ਫੜਕੇ ਮਤਾਵੇਂ ਨਾਲੇ ਹੋਰ ਨਾ ਸਿਆਲਾਂ 'ਚ ਡੱਬੇ ਹੀ ਧਰ ਲੈਣਾ ਕੋਲੇ ਵੀ ਡੱਬੇ 'ਚ ਮੂਤੀ ਨਾ ਉੱਠਣ ਦੀ ਆ ਪਾਲਾ ਮਾਰ ਜਾਂਦਾ, ਮਾਰਤਾ ਜਾਵੇ ਸੂਈ ਮਾਰਤਾ ਜਾਉ ਪਰੇ ਭੈਣ ਦਾ ਫਾਹਾ।
ਪਾਲਾ ਮਾਰ ਦਿੰਦਾ ਬੰਦੇ ਨੂੰ। ਸਿਆਲਾਂ ਚ ਲੋਟ ਆਪਦਾ। ਤੂੰ ਤਾਂ ਮਾਰ ਕੇ ਰਾਜੀ ਢੇਰੀ ਮਿਲ ਜੇ ਕੜੱਚ।
ਢੇਰੀ ਊਂ ਵੀ ਮਿਲੂ ਉਹ ਤਾਂ ਮੈਨੂੰ,
ਹਾਂ, ਮੇਰੇ ਲੰਨ ਨਾਲ ਬੰਨੀ ਰਜਿਸਟਰੀ ਮਿਲੂ ਤੈਨੂੰ,
ਊਂ ਵੀ ਮਿਲੂ, ਲੈ ਕੇ ਛੱਡਾਂਗੇ।
ਲੈ ਕੇ ਛੱਡੋਗੇ।
ਹੋਰ ਤੂੰ ਕਿਹਨੂੰ ਦੇਂਗਾ ਫਿਰ?
ਮੈਂ ਕਾਹਦਾ ਦਊਂ?
ਵੀ ਵਾਹਣ।
ਕਿਸੇ ਨੂੰ ਦਿੰਦਾ, ਆਪਦੇ ਕੋਲੇ ਦੇਣਾ ਕਦੇ।
ਕੋਲੇ ਨੂੰ ਭੈਣ ਦਾ ਹਿੱਕ ਤੇ ਧਰ ਕੇ ਲੈ ਜਾਏਗਾ।
ਹਾਂ, ਹਿੱਕ ਤੇ ਧਰ ਕੇ ਲਿਆਵਾਂਗੇ ਭਰਾਵਾ, ਆਪਾਂ ਨੀ ਨਾ ਕਰਾਉਂਦੇ। ਆਪੇ ਕੁੜੀਆਂ ਲੈ ਜਾਣਗੀਆਂ, ਭੈਣ ਦੀ ਬੁੰਡ ਜਾਊ।
ਉਹ ਤਾਇਆ, ਉਦੂੰ ਬਾਅਦ ਯਾਰ ਲੰਮਾ ਕਲੇਸ਼ ਪਈ ਜਾਊ ਯਾਰ, ਤੂੰ ਨਾ ਲਵਾ ਕੇ ਪਰੇ ਕਰ, ਮੈਂ ਤੇਥੋਂ ਭੱਜਦਾ ਯਾਰ।
ਟਰੈਕਟਰ ਚਲਾਉਣ ਨਹੀਂ ਦਿੰਦੇ, ਮੈਂ ਐਵੇਂ ਬਾਹਣ ਦੇਈ ਜਾਵਾਂ ਯਾਰ।
ਹੈ ਜਵਾਕਾਂ ਵਾਲੀ
ਬੇਇੱਜ਼ਤੀ ਕਰਤੀ ਯਾਰ, ਤੂੰ ਬੱਗੀ ਦਾੜੀ ਉੱਤੋਂ ਲਾਤਾ ਮੈਨੂੰ ਯਾਰ।
ਓ ਜਵਾਕਾਂ ਵਾਲੀ ਗੱਲ ਆ ਤਾਇਆ ਯਾਰ ਤੇਰੀ।
ਬੇਇੱਜ਼ਤੀ ਕਰਤੀ ਮੇਰੀ ਯਾਰ।
ਬੇਇੱਜ਼ਤੀ ਹੱਕ ਕਰਤੀ ਤੇਰੀ।
ਮੈਂ ਵੀ ਕੋਈ ਬੇਇੱਜ਼ਤੀ ਮੇਰੀ ਵੀ ਭੈਣ ਚੋਦੀ ਯਾਰ।
ਵੱਡੇ ਅਫਸਰ ਦੀ ਤੇਰੀ ਬੇਇੱਜ਼ਤੀ।
ਹੋਰ ਬੰਦਾ ਵੀ ਸਪਰੇਅ ਪੀ ਜੇ।
ਹਾਂ, ਪੀ ਲੈ ਫਿਰ, ਉਰੇ ਕੰਮ ਨਿਬੜੇ।
ਪੀ ਲਾ।
ਮਰੀ ਜਾਂਦਾ ਪੈ ਯਾਰ, ਮੈਥੋਂ ਨੀ ਜਵਾ ਵੱਜਦੀ ਤੇਰੇ ਨਾਲ।
ਪਾਛਾ ਮਾਰ, ਟੀਕਾ ਲਾਵਾਂ।
ਕੀ ਟੀਕਾ ਲਾਵੇਂ?
ਯੂੰ ਮੱਛਰ ਤੋਂ ਕਹਿਣਾ।
ਪੈ ਯਾਰ, ਐਵੇਂ ਜਵਾ ਨਾ ਮਾਰੀ ਜਾ, ਚਾਦਰਾ ਦੇ ਦੇ, ਮੇਰੇ ਤੇ ਮੱਛਰ ਖਾਂਦਾ।
ਲੈ ਲੈ, ਲੈ ਲੈ।
ਨਹੀਂ, ਮੈਂ ਗਾਹਾਂ ਜਾ ਕੇ ਬਾਈ ਜੋ ਬੋਲੀ।
ਗਾਹਾਂ ਲੈ ਲੈਣ ਦੇ ਉਹਨੂੰ, ਤੂੰ ਕੀ ਕਰਨਾ?
ਕੀ ਲੈ ਲੈਂਦੇ?
ਹਵਾ ਕਹਿਣਾ ਵੀ ਪੱਖਾ ਲਾਇਆ।
ਹਵਾ ਤਾਂ ਹੁਣ ਲਈ ਜਾਂਦਾ ਉਹ।
ਲੈ ਲੈਣਗੇ। ਚਾਰ ਚੁੱਪੀ ਲਾ ਦੇ। ਹਾਂ, ਕਰਾ ਦੇ ਮੇਰਾ ਵੀ ਕਰੇ। ਹੂੰ, ਫੜਾਵਾਂ। ਹਾਂ ਓਏ, ਆ ਰਹੇ ਹੋ ਰਿਹਾ। ਉਹ ਬੱਲੇ। ਪਵਾ ਲਾ ਤੇ।